Punjab ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ, ਸਖਤੀ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਡਰੱਗ ਵਿਭਾਗ ਦੇ ਵੱਲੋਂ ਪਾਬੰਦੀਸ਼ੁਦਾ ਦਵਾਈਆਂ ਵੇਚਣ ਵਾਲਿਆਂ ਤੇ ਵੀ ਨਕੇਲ ਕੱਸੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਡਰੱਗ ਵਿਭਾਗ ਵੱਲੋਂ ਪਾਬੰਦੀਸ਼ੁਦਾ ਦਵਾਈਆਂ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਗਈ। ਵੱਡੀ ਤਾਦਾਦ ਵਿੱਚ ਪਾਬੰਦੀਸ਼ੁਦਾ ਦਵਾਈਆਂ ਫੜੀਆਂ ਗਈਆਂ ਤੇ ਨਾਲ ਹੀ ਪਾਬੰਦੀਸ਼ੁਦਾ ਦਵਾਈਆਂ ਵੇਚਣ ਵਾਲੇ ਦੁਕਾਨਦਾਰਾਂ ਤੇ ਵੀ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਵੀ ਮੈਡੀਕਲ ਸਟੋਰ ਪਾਬੰਦੀਸ਼ੁਦਾ ਦਵਾਈਆਂ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਜ਼ਰੂਰਤ ਪੈਣ ਤੇ ਲਾਇਸੈਂਸ ਵੀ ਰੱਦ ਕੀਤੇ ਗਏ ਨੇ। ਉਹਨਾਂ ਅਪੀਲ ਕੀਤੀ ਹੈ ਤੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਮੈਡੀਕਲ ਸਟੋਰਾਂ ਨੂੰ ਪਾਬੰਦੀਸ਼ੁਦਾ ਦਵਾਈਆਂ ਵੇਚਦੇ ਨੇ, ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ, ਜਿਹਦੇ ਵਿੱਚ ਪੁਲਿਸ ਵੱਲੋਂ ਵੱਡਾ ਯੋਗਦਾਨ ਜਿਹੜਾ ਆਪਣਾ ਦਿੱਤਾ ਗਿਆ ਤੇ ਵੱਡੀਆਂ ਕਾਰਵਾਈਆਂ ਨਸ਼ਾ ਤਸਕਰ ਦੇ ਖਿਲਾਫ ਵੀ ਹੁੰਦੀਆਂ ਹੋਈਆਂ ਸਾਫ਼ ਦਿਖਾਈ ਦਿੱਤੀਆਂ ਤੇ ਵੱਡੇ ਤਸਕਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਵੀ ਭੇਜਿਆ ਗਿਆ। ਲੇਕਿਨ ਉੱਥੇ ਸਮਾਜ ਦੇ ਵਿੱਚ ਇੱਕ ਹੋਰ ਵੀ ਕਹਿ ਸਕਦੇ ਹਾਂ ਵੀ ਸਿਹਤ ਵਿਭਾਗ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ ਵੀ ਜਿਹੜਾ ਨਸ਼ੇ ਨੂੰ ਜਿਹੜਾ ਕੰਟਰੋਲ ਕਰਨ ਵਾਸਤੇ, ਕਿਉਂਕਿ ਜਦੋਂ ਚਿੱਟੇ ਵਰਗੀ ਜਿਹੜੀ ਚੀਜ਼ ਹੈਗੀ ਆ ਉਹ ਨਸ਼ਾ ਤਸਕਰਾਂ ਨੂੰ ਜਾਂ ਕਹਿ ਸਕਦੇ ਨਸ਼ੇ ਦੇ ਆਦੀ ਲੋਕਾਂ ਨੂੰ ਨਹੀਂ ਮਿਲਦੀ ਤੇ ਫਿਰ ਉਹ ਮੈਡੀਕਲ ਨਸ਼ੇ ਵੱਲ ਉਹ ਭੱਜਦੇ ਨੇ। ਤੇ ਮੈਡੀਕਲ ਨਸ਼ੇ ਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਦੁਕਾਨਾਂ ਤੇ ਲਗਾਮ ਲਗਾਈ ਗਈ ਹੈ, ਨਕੇਲ ਕੱਸੀ ਗਈ ਹੈ, ਵੀ ਉੱਥੇ ਕਿਸ ਤਰ੍ਹਾਂ ਦੀ ਕਾਰਵਾਈ ਕਿ ਅਮਲ 'ਚ ਲਿਆਂਦੀ ਗਈ ਹੈ ਸਿਹਤ ਵਿਭਾਗ, ਡਰੱਗ ਵਿਭਾਗ ਵੱਲੋਂ, ਵੀ ਉਹਨਾਂ ਨਾਲ ਅਸੀਂ ਕਾਰਵਾਈ ਅੱਜ ਕਰਦੇ ਹਾਂ। ਸਾਡੇ ਨਾਲ ਮੈਡਮ ਮੌਜੂਦ ਨੇ, ਵੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਕਿੰਨੀਆਂ ਜਿਹੜੀਆਂ ਇਹਨਾਂ ਨੇ ਰਿਕਵਰੀਆਂ ਕੀਤੀਆਂ, ਕਿਸ ਤਰ੍ਹਾਂ ਦੀ ਜਿਹੜੀ ਨਕੇਲ ਕੱਸੀ ਹੈ ਤਾਂ ਜੋ ਪੂਰੀ ਤਰ੍ਹਾਂ ਜ਼ਿਲ੍ਹਾ ਫਿਰੋਜ਼ਪੁਰ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਮੈਮ ਨਮਸਕਾਰ ਜੀ।
ਨਮਸਕਾਰ ਜੀ।
ਮੈਮ, ਜਿਹੜਾ ਨਸ਼ੇ ਨੂੰ ਲੈ ਕੇ ਮੁਹਿੰਮ ਚੱਲੀ ਹੈ, ਮੈਡੀਕਲ ਨਸ਼ੇ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੀ ਤੁਸੀਂ ਕਾਰਵਾਈਆਂ ਕੀਤੀਆਂ?
ਜਦੋਂ ਦਾ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ, ਉਸ ਤੋਂ ਮਾਰਚ ਤੋਂ ਲੈ ਕੇ ਹੁਣ ਤੱਕ ਟੋਟਲ 90 ਕੁ ਦੁਕਾਨਾਂ ਦੀ ਚੈਕਿੰਗ ਹੋ ਚੁੱਕੀ ਹੈ। ਕੁਝ ਇਕੱਲੇ ਵੀ ਕੀਤੀ ਹੈ ਔਰ ਕੁਝ ਪੁਲਿਸ ਡਿਪਾਰਟਮੈਂਟ ਨਾਲ ਵੀ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 8 ਫਰਮਾਂ ਤੋਂ ਸਾਨੂੰ ਦਵਾਈਆਂ ਸੀਜ਼ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਦੋ ਫਰਮਾਂ ਐਸੀਆਂ ਸੀ ਜੋ ਬਿਨਾਂ ਲਾਇਸੈਂਸ ਵੀ ਚੱਲ ਰਹੀਆਂ ਸੀ ਤੇ ਟੋਟਲ ਅਮਾਉਂਟ 4 ਲੱਖ ਦੇ ਅਰਾਊਂਡ ਕਰ ਚੁੱਕੇ ਹਾਂ ਹੁਣ ਤੱਕ ਅਸੀਂ ਔਰ ਤਿੰਨ FIRs ਵੀ ਕਰਾ ਚੁੱਕੇ ਹਾਂ, ਜੋ ਕਿ DC ਸਾਹਿਬ ਦੇ ਆਰਡਰਸ ਹੈ ਵੀ ਪ੍ਰੀਗਾਬਾਲਿਨ ਨਹੀਂ, ਪ੍ਰੋਹਿਬਿਟਡ ਹੈ ਕਿ ਵੇਚਣੀ ਨਹੀਂ ਹੈ ਔਰ ਖਰੀਦਣੀ ਨਹੀਂ ਹੈ। ਕੁਝ ਫਰਮਾਂ ਵੱਲੋਂ ਉਹਦੀ ਉਲੰਘਣਾ ਕੀਤੀ ਗਈ ਤਾਂ ਸਾਡੇ ਵੱਲੋਂ ਤਿੰਨ FIRs ਵੀ ਕਰਾਈਆਂ ਗਈਆਂ ਔਰ ਬਾਕੀ ਲਗਾਤਾਰ ਚੈਕਿੰਗਸ ਚੱਲ ਹੀ ਰਹੀਆਂ ਔਰ ਪਿਛਲੇ ਕੁਝ ਟਾਈਮ ਤੋਂ ਕਾਫੀ ਰਿਕਵਰੀ ਘੱਟ ਗਈ ਹੈ, ਕਿਉਂਕਿ ਜਿੱਥੋਂ ਤੱਕ ਪਤਾ ਚੱਲ ਰਿਹਾ ਕਿ ਲੋਕਾਂ ਵੱਲੋਂ ਵੀ ਸ਼ਿਕਾਇਤਾਂ ਨਹੀਂ ਘੱਟ ਗਈ ਹੈ। ਲੋਕੀ ਕਾਫੀ ਸੁਚੇਤ ਹੋ ਗਏ ਹੈ ਔਰ ਦੁਕਾਨਾਂ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਸਾਡੇ ਤੇ ਸਖਤ ਕਾਰਵਾਈਆਂ ਹੋ ਰਹੀਆਂ, ਤਾਂ ਉਹਨਾਂ ਨੇ ਵੀ ਦੁਕਾਨਾਂ ਤੇ ਹੁਣ ਘੱਟ ਕਰ ਰਹੇ ਆ, ਬਹੁਤ ਘੱਟ ਕਰ ਰਹੇ ਆ।
ਮੈਮ, ਜੇ ਖਾਸ ਤੌਰ ਤੇ ਦੇਖਿਆ ਜਾਵੇ ਜਿਹੜੇ ਪਿੰਡਾਂ ਵਿੱਚ ਜਿਹੜੀਆਂ ਛੋਟੀਆਂ ਦੁਕਾਨਾਂ ਖੁੱਲ੍ਹੀਆਂ, ਉੱਥੇ ਪਾਬੰਦੀਸ਼ੁਦਾ ਜਿਹੜੀਆਂ ਦਵਾਈਆਂ ਜ਼ਿਆਦਾ ਵਿਕਣ ਦੀਆਂ ਸ਼ਿਕਾਇਤਾਂ ਜਿਹੜੀਆਂ ਸਾਹਮਣੇ ਆਉਂਦੀਆਂ, ਉਹਨਾਂ ਤੇ ਰੋਕਣ ਵਾਸਤੇ ਤੁਸੀਂ ਕਿਸ ਤਰ੍ਹਾਂ ਦੇ ਮਤਲਬ ਕਿ ਜਿਹੜਾ ਉਪਰਾਲੇ ਕੀਤੇ ਆ ਜਾਂ ਕਦਮ ਉਠਾਏ ਆ?
ਜਾਂ ਦੇਖੋ, ਮੈਨੂੰ ਹਜੇ ਤੱਕ ਕੋਈ ਇੱਦਾਂ ਦੀ ਸ਼ਿਕਾਇਤ ਨਹੀਂ ਮਿਲੀ ਹੈ, ਬਟ ਜਦੋਂ ਵੀ ਕੋਈ ਵੀ ਸ਼ਿਕਾਇਤ ਮਿਲੇਗੀ ਤਾਂ ਉਹ 'ਤੇ ਉਸ ਤਰ੍ਹਾਂ ਸੰਬੰਧੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਕੁ ਮੈਮ ਦੁਕਾਨਾਂ ਤੇ ਜਿਹੜੀਆਂ ਪਾਬੰਦੀਸ਼ੁਦਾ ਦਵਾਈਆਂ ਜਿਹੜੀਆਂ ਵਿਕਣ ਦੀਆਂ ਜਿਹੜੀਆਂ ਗੱਲਾਂ ਉਹ ਸਾਹਮਣੇ ਆਈਆਂ, ਕਿਉਂਕਿ ਤੁਹਾਡੇ ਵੱਲੋਂ ਕਾਰਵਾਈ ਵੀ ਕੀਤੀਆਂ ਗਈਆਂ?
8 ਫਰਮਾਂ 'ਤੇ ਕਾਰਵਾਈ ਕੀਤੀ ਗਈ ਹੈ, ਜਿੰਨਾਂ ਦੀ ਸਾਡੇ ਕੋਲ ਥੋੜ੍ਹੀ ਇਨਫੋਰਮੇਸ਼ਨ ਸੀਗੀ, ਉਹਨਾਂ ਦੀ ਅਸੀਂ ਰਿਕਵਰੀ ਕਰਤੀ ਉਹਨਾਂ ਤੋਂ। ਬਾਕੀ ਕੁਝ ਪਿੰਡਾਂ 'ਚੋਂ ਵੀ ਇਹਨਾਂ ਵਿੱਚੋਂ ਹੀ ਪਿੰਡਾਂ ਵਿੱਚੋਂ ਦੁਕਾਨਾਂ ਦੀ ਵੀ ਰਿਕਵਰੀ ਕੀਤੀ ਹੈ ਅਸੀਂ। ਬਾਕੀ ਜਦੋਂ ਵੀ ਕੋਈ ਵੀ ਸ਼ਿਕਾਇਤ ਆਏਗੀ ਤਾਂ ਉਸ ਬੇਸ 'ਤੇ ਅਸੀਂ ਕਾਰਵਾਈ ਕਰਦੇ ਰਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਮੈਮ ਕਿਵੇਂ ਦੇਖਦੇ ਹੋ?
ਆਉਣ ਵਾਲੇ ਸਮੇਂ 'ਚ ਮੈਂ ਤਾਂ ਲੋਕਾਂ ਕੋਲੋਂ ਇਹੀ ਅਪੀਲ ਕਰਦੀ ਹਾਂ ਕਿ ਅਗਰ ਜੋ ਪਿੰਡਾਂ ਦੇ ਸਰਪੰਚ ਹੈ ਬੇਸਿਕਲੀ ਮੇਨ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਨੇ ਸਾਰਾ ਦਿਨ ਵਿਚਰਨਾ ਉੱਥੇ, ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਸਾਡਾ ਯੂਥ ਕਿੱਧਰ ਨੂੰ ਜਾ ਰਿਹਾ। ਇਹ ਉਹਨਾਂ ਨੂੰ ਅਪੀਲ ਹੈ ਮੇਰੀ ਕਿ ਅਗਰ ਉਹਨਾਂ ਨੂੰ ਕਿਤੇ ਵੀ ਪਤਾ ਲੱਗਦਾ ਵੀ ਹਾਂਜੀ ਇਹ ਮੈਡੀਕਲ ਸਟੋਰ ਵਾਲਾ ਕੁਝ ਗਲਤ ਕੰਮ ਕਰ ਰਿਹਾ, ਤਾਂ ਉਹ ਮੈਨੂੰ ਜ਼ਰੂਰ ਇਨਫੋਰਮੇਸ਼ਨ ਦੇਣ। ਉਹਨਾਂ ਦਾ ਕਿਤੇ ਡਿਸਕਲੋਜ਼ਰ ਕਿਤੇ ਨਹੀਂ ਹੋਏਗਾ, ਬਟ ਉਹ ਇਨਫੋਰਮੇਸ਼ਨ ਦੇਣਗੇ ਤਾਂ ਅਸੀਂ ਉਹ 'ਤੇ ਕੁਛ ਨਾ ਕੁਛ ਕਾਰਵਾਈ ਕਰਾਂਗੇ ਤਾਂ ਜੋ ਉਸ ਪਿੰਡ ਨੂੰ ਅਸੀਂ ਬਚਾ ਸਕੀਏ।
ਮੈਮ, ਖਾਸ ਤੌਰ ਤੇ ਜੇ ਮੈਡੀਕਲ ਨਸ਼ੇ ਦੀ ਗੱਲ ਕੀਤੀ ਜਾਵੇ, ਇਹ ਕਿੰਨਾ ਮਤਲਬ ਪ੍ਰਭਾਵ ਛੱਡਦੀਆਂ ਜਿਹੜੇ ਸਮਾਜ ਦੇ ਵਿੱਚ? ਕਿਉਂਕਿ ਜਦੋਂ ਦੂਜੇ ਨਸ਼ੇ ਦੇ ਨਕੇਲ ਪੁਲਿਸ ਕੱਸਦੀ ਹੈ ਤਾਂ ਉਦੋਂ ਜ਼ਿਆਦਾਤਰ ਜਿਹੜੇ ਨਸ਼ੇ ਦੇ ਆਦੀ ਲੋਕ ਹੁੰਦੇ ਆ, ਇਸ ਵੱਲ ਜਿਹੜਾ ਉਹ ਜ਼ਿਆਦਾ ਭੱਜਦੇ ਆ ਤੇ ਇਹ ਵੱਲ ਜਿਹੜੀ ਵਰਤੋਂ ਉਹ ਕਰਦੇ ਆ।
ਦੇਖੋ, ਕੋਈ ਵੀ ਮੈਡੀਸਨ ਹੈ ਜੋ ਅਗਰ ਉਹਨੂੰ ਸਹੀ ਮਾਤਰਾ ਵਿੱਚ ਲਵਾਂਗੇ ਤਾਂ ਉਹਦਾ ਇਫੈਕਟ ਅੱਛਾ ਹੋਏਗਾ, ਬਟ ਅਗਰ ਉਹਨੂੰ ਆਪਾਂ ਮਿਸਯੂਜ਼ ਕਰਨਾ ਸਟਾਰਟ ਕਰਾਂਗੇ ਤਾਂ ਉਹ ਆਪਣੇ ਬਾਡੀ ਦੇ ਸਿਸਟਮ ਨੂੰ ਖਰਾਬ ਤਾਂ ਕਰਦੀ ਹੈ ਓਬਵੀਅਸਲੀ, ਹੈ ਨਾ। ਜਦੋਂ ਆਪਾਂ ਜੋ ਦਵਾਈ ਦੀ ਆਪਾਂ ਨੂੰ ਨਹੀਂ ਜ਼ਰੂਰਤ ਆਪਾਂ ਲੈ ਰਹੇ ਹਾਂ ਨਸ਼ੇ ਦੇ ਤੌਰ 'ਤੇ, ਤਾਂ ਉਹ CNS system ਨੂੰ ਆਪਣੇ ਨੂੰ ਡਿਸਟਰਬ ਕਰ ਦਿੰਦੀ ਹੈ। ਇਸ ਲਈ ਲੋਕਾਂ ਨੂੰ ਵੀ ਇਹ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ ਕਿ ਵੀ ਇਹ ਦਵਾਈਆਂ ਤੁਹਾਡੇ ਦਿਮਾਗ 'ਤੇ ਅਸਰ ਪਾ ਰਹੀਆਂ, ਤੁਹਾਨੂੰ ਇਹ ਦਵਾਈਆਂ ਦਾ ਨਹੀਂ ਗਲਤ ਸੇਵਨ ਨਹੀਂ ਕਰਨਾ ਚਾਹੀਦਾ। ਸਿਰਫ ਡਾਕਟਰ ਪ੍ਰਿਸਕ੍ਰਾਈਬ ਕਰੇ ਤਾਂ ਲਓ, ਅਦਰਵਾਈਜ਼ ਨਹੀਂ ਕਰਨਾ ਚਾਹੀਦਾ।
ਕਿੰਨੀ ਕੁ ਖਤਰਨਾਕ ਹੈ ਦੂਜੇ ਨਸ਼ੇ, ਚਿੱਟੇ ਵਰਗੇ ਨਸ਼ੇ ਨੂੰ ਜੇ ਇਹਨਾਂ ਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ?
ਦੇਖੋ, ਚਿੱਟਾ ਤਾਂ ਜ਼ਿਆਦਾ ਖਤਰਨਾਕ ਹੈ ਹੀ ਹੈ, ਹੈ ਨਾ। ਇਹ ਮੈਡੀਸਨ ਵੀ ਅਗਰ ਐਕਸੈਸ 'ਚ ਲਵਾਂਗੇ ਤਾਂ excess of everything is bad, ਤਾਂ ਇਹ ਵੀ ਖਤਰ ਤਾਂ ਕਰਦੀ ਹੈ।
ਤੁਸੀਂ ਸਮਝਦੇ ਹੋ ਵੀ ਜਿਹੜੇ ਨਸ਼ੇ ਕਰਨ ਦੇ ਆਦੀ ਲੋਕ ਹੈ ਵੀ ਇਹਨਾਂ ਨੂੰ ਹੁਣ ਨਸ਼ਾ ਛੱਡ ਕੇ ਬਿਲਕੁਲ ਜਿਹੜਾ ਸਮਾਜ 'ਚ ਸਹੀ ਵਿਚਰਨਾ ਚਾਹੀਦਾ, ਇਹ ਕੋਈ ਮਤਲਬ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਹਾਂਜੀ, ਬਿਲਕੁਲ। ਨਸ਼ਾ ਇੱਕ ਬਹੁਤ ਭੈੜੀ ਆਦਤ ਹੈ, ਠੀਕ ਹੈ, ਇਹਨੂੰ ਛੱਡਣਾ ਚਾਹੀਦਾ। ਅਗਰ ਕੋਈ ਬੰਦਾ ਛੱਡਣਾ ਚਾਹੁੰਦਾ ਹੈ ਆਪਣਾ, ਉਹਨੂੰ ਮਤਲਬ ਉਹਦੀ will power ਹੋਣੀ ਚਾਹੀਦੀ ਹੈ। ਬਿਨਾਂ will power ਤਾਂ ਆਪਾਂ ਕਿਸੇ ਨੂੰ ਜ਼ਿਆਦਾ ਧੱਕਾ ਕਰਕੇ ਨਹੀਂ ਨਸ਼ਾ ਛੁਡਵਾ ਸਕਦੇ। ਹਰ ਇੱਕ ਨੂੰ ਆਪਣਾ ਸੋਚਣਾ ਚਾਹੀਦਾ ਕਿ ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ, ਠੀਕ ਹੈ। ਇਸ ਲਈ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕੁਝ ਅੱਛਾ ਕੰਮ ਕਰੀਏ, ਹੌਲੀ ਹੌਲੀ ਰਿਡਿਊਸ ਕਰੀਏ। ਪੰਜਾਬ ਗੌਰਮੈਂਟ ਵੱਲੋਂ ਡੀ ਐਡਿਕਸ਼ਨ ਸੈਂਟਰਸ ਖੋਲ੍ਹੇ ਹੈ, ਆਪਣੀ ਗੌਰਮੈਂਟ ਸਪਲਾਈ ਹੋ ਰਹੀ ਹੈ, ਉੱਥੇ ਡਾਕਟਰਸ ਕੋਲ ਆਉਣ, ਉਹ ਡਾਕਟਰਸ ਉਹਨਾਂ ਨੂੰ ਕਾਉਂਸਲਿੰਗ ਕਰਦੇ ਆ, ਡਾਕਟਰਸ ਉਹਨਾਂ ਨੂੰ ਹਟਾ ਸਕਦੇ ਆ, ਬਟ ਆਪਣੀ will power ਬਹੁਤ ਜ਼ਰੂਰੀ ਹੈ, ਠੀਕ ਹੈ। ਯੂਥ ਨੂੰ will power ਲਿਆਉਣੀ ਹੀ ਪਏਗੀ, ਨਹੀਂ ਤਾਂ ਉਹਨਾਂ ਦੀ ਜ਼ਿੰਦਗੀ ਤਾਂ ਬਰਬਾਦ ਹੋ ਹੀ ਰਹੀ ਹੈ।
ਮੈਮ, ਜੇ ਮੈਡੀਸਿਨ ਦੀ ਗੱਲ ਕਰਦੇ ਆ ਵੀ ਟੈਬਲੇਟਸ ਲੈਂਦੇ ਆ ਨਸ਼ੇ ਦੇ ਆਦੀ ਲੋਕ ਆ, ਜਦੋਂ ਇੰਜੈਕਸ਼ਨ ਤੱਕ ਪਹੁੰਚਦੇ ਆ ਤਾਂ ਕਿਹੜੀ ਸਟੇਜ ਤੇ ਤੁਸੀਂ ਸਮਝਦੇ ਹੋ ਵੀ ਜਦੋਂ ਇੰਜੈਕਸ਼ਨ ਲਗਾਉਣਾ ਸ਼ੁਰੂ ਕਰ ਦਿੰਦੇ ਆ?
ਦੇਖੋ, ਇੰਜੈਕਸ਼ਨ ਜ਼ਰੂਰੀ ਨਹੀਂ ਹੈ ਕਿ ਨਾਰਮਲ ਨਾਰਮਲ ਇੰਜੈਕਸ਼ਨਸ ਤਾਂ ਕੋਈ ਹੁੰਦੇ ਨਹੀਂ, ਉਹ ਚਿੱਟਾ ਵਗੈਰਾ ਘੋਲ ਕੇ ਹੀ ਲਗਾਉਂਦੇ ਹੋਣਗੇ ਇੰਜੈਕਸ਼ਨਸ ਤਾਂ। ਦੇਖੋ, ਖਤਰਨਾਕ ਬਿਲਕੁਲ ਖਤਰਨਾਕ ਹੀ ਹੈ, ਚਾਹੇ ਟੈਬਲੇਟਸ ਲੈ ਰਹੇ ਹੋ ਉਹ ਵੀ ਖਤਰਨਾਕ ਹੀ ਹੈ। ਸਟਾਰਟਿੰਗ ਹੀ ਜਦੋਂ ਆਪਾਂ ਕਰ ਲਾਂਗੇ ਤਾਂ ਸਟਾਰਟਿੰਗ ਨੇ ਅੱਗੇ ਵਧਣਾ ਹੀ ਵਧਣਾ। ਆਪਾਂ ਨੂੰ ਸਟਾਰਟਿੰਗ ਤੇ ਹੀ ਇਹਨੂੰ ਥੋੜ੍ਹਾ ਰੋਕਣਾ ਪੈਣਾ। ਪਿੰਡਾਂ ਦੇ ਸਰਪੰਚਾਂ ਦਾ ਬੜਾ ਅੱਛਾ ਰੋਲ ਹੈ ਇਸ ਚੀਜ਼ ਵਿੱਚ, ਉਹ ਮੇਨ ਹੈੱਡ ਆ ਉਸ ਪਿੰਡ ਦੇ, ਉਹ ਆਪ ਵੀ ਖੁਦ ਵੀ ਉਹਨਾਂ ਨੂੰ ਕਹਿ ਸਕਦੇ ਆ, ਖੁਦ ਇਕੱਠੇ ਹੋ ਕੇ ਵੀ ਕਹਿ ਸਕਦੇ ਆ। ਜੇ ਅਗਰ ਫਿਰ ਵੀ ਨਹੀਂ ਬੰਦਾ ਕੋਈ ਹਟ ਰਿਹਾ ਤਾਂ ਉਹ ਸਾਨੂੰ ਵੀ ਅਪਰੋਚ ਕਰ ਸਕਦੇ ਆ।
ਮੈਡੀਕਲ ਸਟੋਰਾਂ ਨੂੰ ਤੁਸੀਂ ਕੀ ਮਤਲਬ ਕਿ ਇੱਕ ਮੈਸੇਜ ਦੇਣਾ ਚਾਹੋਗੇ ਵੀ ਦੁਕਾਨਾਂ ਤੇ ਇਸ ਤਰ੍ਹਾਂ ਦੀ ਜਿਹੜੀ ਪਾਬੰਦੀਸ਼ੁਦਾ ਚੀਜ਼ਾਂ ਨਾ ਵੇਚਣ?
ਦੇਖੋ, ਮੈਡੀਕਲ ਸਟੋਰਾਂ ਨੂੰ ਅਸੀਂ ਤਾਂ ਵਾਰ-ਵਾਰ ਅਪੀਲ ਇਹੀ ਕਰਦੇ ਆ ਰਹੇ ਹਾਂ, ਹਮੇਸ਼ਾ ਕੀਤੀ ਆ, ਅੱਜ ਵੀ ਇਹੀ ਕਰਾਂਗੇ ਕਿ ਉਹਨਾਂ ਨੂੰ ਵੀ ਸਹੀ ਅੱਛੀ ਆਪਣਾ ਕੰਮ ਕਰਨਗੇ ਤਾਂ ਉਹਨਾਂ ਨੂੰ ਤਾਂ ਵੀ ਨਹੀਂ ਉਹ ਭੁੱਖੇ ਕਦੇ ਵੀ ਮਰਨਗੇ, ਠੀਕ ਹੈ ਨਾ। ਔਰ ਇਹ ਚੀਜ਼ਾਂ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਅਦਰਵਾਈਜ਼ ਫਿਰ ਲਾਇਸੈਂਸ ਕੈਂਸਲ ਹੋ ਰਹੇ ਆ ਜਾਂ ਉਹਨਾਂ ਦੇ ਪਰਚੇ ਹੋ ਰਹੇ ਆ, ਫਿਰ ਉਹ ਸਹੀ ਹੋ ਰਹੇ ਆ, ਠੀਕ ਹੈ। ਜੇ ਨਹੀਂ ਹਟਣਗੇ ਤਾਂ ਫਰਦਰ ਫਿਊਚਰ 'ਚ ਵੀ ਇਹੀ ਚੀਜ਼ਾਂ ਹੁੰਦੀਆਂ ਰਹਿਣਗੀਆਂ ਫਿਰ।
ਤੁਸੀਂ ਦੇਖ ਸਕਦੇ ਹੋ ਵੀ ਜਿਸ ਤਰ੍ਹਾਂ ਮੈਡੀਕਲ ਸਟੋਰਾਂ ਨੂੰ ਵੀ ਇੱਕ ਚੇਤਾਵਨੀ ਵਰਗੀ ਜਿਹੜੇ ਮੈਡਮ ਨੇ ਉਹ ਦਿੰਦੇ ਦਿਖਾਈ ਦੇ ਰਹੇ ਆ, ਇੱਕ ਸਲਾਹ ਵੀ ਦਿੰਦੇ ਦਿਖਾਈ ਦੇ ਰਹੇ ਆ ਵੀ ਉਹ ਜਿਹੜੇ ਲੋਕ ਨਸ਼ੇ ਦੇ ਪਾਬੰਦੀਸ਼ੁਦਾ ਦਵਾਈਆਂ ਦੀ ਜਿਹੜੇ ਆ ਵੇਚਣ ਦਾ ਕੰਮ ਕਰਦੇ ਆ, ਉਹ ਆਪਣੇ ਆਪ ਬਾਜ਼ ਆ ਜਾਣ, ਕਿਉਂਕਿ ਲੋਕਾਂ ਨੂੰ ਜਿਹੜਾ ਜਵਾਨੀ ਨੂੰ ਜਿਹੜਾ ਨੌਜਵਾਨ ਉਹਨਾਂ ਨੂੰ ਨਸ਼ੇ ਵੱਲ ਜਿਹੜਾ ਨਾ ਧਕੇਲਣ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ, ਉਹਦੇ ਵਿੱਚ ਪੁਲਿਸ ਵੀ ਕੰਮ ਕਰਦੀ ਪਈ ਆ ਤੇ ਡਰੱਗ ਵਿਭਾਗ ਜਿਹੜਾ ਉਹ ਵੀ ਕੰਮ ਕਰਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਤੇ ਵੱਡੀਆਂ ਕਾਮਯਾਬੀਆਂ ਵੀ ਇਹਨਾਂ ਨੂੰ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ। ਤੇ ਲੇਕਿਨ ਸਭ ਤੋਂ ਜ਼ਿਆਦਾ ਰੋਲ ਆ, ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਪਿੰਡਾਂ ਦੇ ਸਰਪੰਚਾਂ ਦਾ, ਕਿਉਂਕਿ ਸਰਪੰਚਾਂ ਨੂੰ ਜ਼ਿਆਦਾਤਰ ਇਸ ਚੀਜ਼ ਦਾ ਪਤਾ ਹੁੰਦਾ ਵੀ ਕਿਹੜਾ ਮੈਡੀਕਲ ਸਟੋਰ ਹੈ ਜਿਹੜਾ ਗਲਤ ਜਾਂ ਪਾਬੰਦੀਸ਼ੁਦਾ ਜਿਹੜੀਆਂ ਦਵਾਈਆਂ ਵੇਚਣ ਦਾ ਕੰਮ ਕਰਦਾ। ਉਹਨਾਂ ਦੀ ਜਿਹੜੀ ਹੈ ਸ਼ਿਕਾਇਤ ਹੈ ਜਾਂ ਉਹਨਾਂ ਦੀ ਜਿਹੜੀ ਆ ਗੱਲ ਹੈ ਉਹ ਇਹਨਾਂ ਤੱਕ ਪਹੁੰਚਾਈ ਜਾਵੇ ਤਾਂ ਜੋ ਉਹਨਾਂ ਤੇ ਵੀ ਜਿਹੜੀ ਆ ਉਹ ਕਾਰਵਾਈ ਉਹ ਕੀਤੀ ਜਾ ਸਕੇ ਤੇ ਉਹਨਾਂ ਤੇ ਪੂਰੀ ਤਰ੍ਹਾਂ ਨਕੇਲ ਉਹ ਕੱਸਣ ਦਾ ਜਿਹੜਾ ਕੰਮ ਆ ਡਰੱਗ ਵਿਭਾਗ ਵੱਲੋਂ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।